ਅਸੀਂ ਸੋਚਦੇ ਸੀ ਕਿ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਦੇ ਵਿੱਚ ਆ ਗਏ, ਉਹ ਹੁਣ ਇੱਥੇ ਚੋਣ ਲੜ ਰਹੇ ਸੀਗੇ ਤੇ ਸਾਨੂੰ ਲੱਗਦਾ ਸੀ ਕਿ ਸਾਰੀ ਜ਼ਿੰਮੇਵਾਰੀ bharat bhushan ashu ਹੋਣਾਂ ਦੇ ਉੱਪਰ ਹੋਊਗੀ ਕਿਉਂਕਿ ਕਾਰਜਕਾਰੀ ਪ੍ਰਧਾਨ ਨੇ, ਪਰ ਉਸ ਤਰੀਕੇ ਦੀ ਜ਼ਿੰਮੇਵਾਰੀ ਤੁਸੀਂ ਨਿਭਾਉਂਦੇ ਨਜ਼ਰ ਨਹੀਂ ਆਏ।
ਉਹ ਬਦਕਿਸਮਤੀ ਨਾਲ ਉਹਨਾਂ ਨੂੰ ਬ੍ਰਾਂਡਿੰਗ ਦਾ ਸ਼ੌਂਕ ਆ, ਆਪਣੇ ਆਪ ਨੂੰ ਚੀਫ ਮਿਨਿਸਟਰ ਬ੍ਰਾਂਡ ਕਰਕੇ ਚੱਲਣ ਦਾ। ਜਿਹੜੀ ਥੱਲੇ ਵਰਕਿੰਗ ਹੈ ਨਾ, ਉਹ ਤਾਂ ਸਰ ਟੀਮ ਦੀ ਹੁੰਦੀ ਹੈ। ਸਾਡੇ ਥੱਲੇ ਦਰਜਾ ਬਦਰਜਾ ਆਫੀਸਰ ਬੀਅਰਰ ਨੇ, ਇੱਥੇ ਜਿਹੜੇ ਹਲਕਿਆਂ 'ਚ ਹਾਰੇ ਹੋਏ ਸਾਡੇ MLA ਬੈਠੇ ਸੀਗੇ, ਉਹਨਾਂ ਦੀ ਵਰਕਿੰਗ ਸੀਗੀ, ਥੱਲੇ ਬਲਾਕ ਪ੍ਰਧਾਨ, ਮੰਡਲ ਪ੍ਰਧਾਨ, ਬੂਥ ਪ੍ਰਧਾਨ, ਸਾਰੇ ਦਰਜਾ ਬਦਰਜਾ ਹਰ ਬੰਦਾ ਇਨਵੋਲਵ ਹੁੰਦਾ ਹੈ। ਪਰ ਸਮਹਾਓ ਇਸ ਤਰੀਕੇ ਦਾ ਮਾਹੌਲ ਬਣ ਗਿਆ ਵੀ ਸੋਸ਼ਲ ਮੀਡੀਆ ਤੇ ਅਸੀਂ ਟੀਮਾਂ ਲਾ ਕੇ ਆਪਣੇ ਆਪ ਨੂੰ ਐਵੇਂ ਪ੍ਰੋਜੈਕਟ ਕਰਨਾ ਹੈ ਵੀ ਅਸੀਂ ਹੀ ਅਸੀਂ ਹਾਂ, ਹੋਰ ਕੋਈ ਨਹੀਂ ਹੈ। ਤੇ ਥੋੜ੍ਹਾ ਜਿਹਾ ਉਹਨਾਂ ਨੇ ਇਹੀ ਸਮਝਿਆ ਵੀ ਵੈਸਟ ਤਾਈਂ ਹੀ ਕੰਮ ਲੈਣਾ ਹੈ। ਹਾਲਾਂਕਿ ਕੰਮ ਤਾਂ ਉਹਨਾਂ ਦੀਆਂ ਟੀਮਾਂ ਸਾਰੇ ਲੁਧਿਆਣੇ 'ਚ ਹੀ ਮੇਰੇ ਤੋਂ ਲੈਂਦੀਆਂ ਰਹੀਆਂ, ਪਰ ਸਮਹਾਓ ਉਹਨਾਂ ਨੇ ਚਾਹਿਆ ਨਹੀਂ ਬਈ ਜਿੰਨੀ ਕੁ ਵਰਕਿੰਗ ਮੇਰੇ ਤੋਂ ਕਰਵਾਉਣੀ ਸੀ ਉਹ ਕਰਵਾਈ, ਉਸ ਤੋਂ ਜ਼ਿਆਦਾ ਉਹਨਾਂ ਨੇ ਚਾਹੀ ਨਹੀਂ। ਪਰ ਸਾਨੂੰ ਇਸ ਗੱਲ ਦੀ ਖੁਸ਼ੀ ਬਹੁਤ ਹੈ ਵੀ ਅਸੀਂ ਲੁਧਿਆਣਾ ਜਿੱਤ ਲਿਆ। ਕਿਸ ਤਰੀਕੇ ਜਿੱਤਿਆ, ਚਾਹੇ ਮੈਂ ਮੇਰੀ ਸੀਟ ਹਾਰੀ, ਪਰ ਮੈਂ ਪ੍ਰਧਾਨ ਸਾਹਿਬ ਹੁਣਾਂ ਨੂੰ ਕਾਫੀ ਚੀਜ਼ਾਂ ਪਹਿਲਾਂ ਤੋਂ ਅਗਾਹ ਕਰਤੀਆਂ ਸੀ ਵੀ ਮਾਹੌਲ ਇਸ ਤਰੀਕੇ ਦਾ ਹੈ ਵੀ ਥੱਲੇ ਪੋਲਰਾਈਜੇਸ਼ਨ ਬਹੁਤ ਤਕੜੀ ਹੈ।
ਪਰ ਪ੍ਰਚਾਰ ਇਹ ਵੀ
ਸੋ ਸਾਡੀਆਂ ਸ਼ਹਿਰੀ ਸੀਟਾਂ ਬਹੁਤ ਜ਼ਿਆਦਾ ਪ੍ਰੈਸ਼ਰ 'ਚ ਨੇ ਤੇ ਸਾਨੂੰ ਕਿਸ ਤਰੀਕੇ ਦੀ ਵਰਕਿੰਗ ਕਰਨੀ ਚਾਹੀਦੀ ਹੈ ਔਰ ਕਿਸ ਤਰੀਕੇ ਜਿੱਤ ਹਾਸਲ ਕਰਨੀ ਚਾਹੀਦੀ ਹੈ। ਕੁਝ ਉਹਨਾਂ ਨੇ ਸੁਣੀਆਂ, ਕੁਝ ਮੰਨੀਆਂ, ਕੁਝ ਨਹੀਂ ਮੰਨੀਆਂ, ਪਰ ਚਲੋ all well that ends well, ਅਸੀਂ ਸੀਟ ਜਿੱਤ ਗਏ। ਪ੍ਰਧਾਨ ਸਾਹਿਬ ਨੂੰ ਵੀ ਮੁਬਾਰਕ, ਸਾਡੇ ਵਰਕਰਾਂ ਨੂੰ ਵੀ ਮੁਬਾਰਕ, ਸਾਰੀ ਕਾਂਗਰਸ ਪਾਰਟੀ ਨੂੰ ਮੁਬਾਰਕ।
ਬਹੁਤ ਸਾਰੇ ਲੋਕ ਕਹਿੰਦੇ ਆ ਕਿ ਆਸ਼ੂ ਨੇ ਖੁੱਲ੍ਹ ਕੇ ਮਦਦ ਨਹੀਂ ਕੀਤੀ। ਸੱਚੀ ਦੱਸਿਓ, ਮਦਦ ਕੀਤੀ ਤੁਸੀਂ ਰਾਜਾ ਵੜਿੰਗ ਦੀ?
ਸਰ ਮੈਂ ਤਾਂ ਮਦਦ ਕਰਨ ਨੂੰ ਹਮੇਸ਼ਾ ਹੀ ਤਿਆਰ ਆ ਕਾਂਗਰਸ ਦੀ, ਕੋਈ ਖੁੱਲ੍ਹ ਕੇ ਲੈ ਲਵੇ,
ਅੱਛਾ।
ਕੋਈ ਖੁੱਲ੍ਹ ਕੇ ਲੈ ਲਵੇ, ਮੈਂ ਤਾਂ ਕਦੀ ਰੋਕਿਆ ਹੀ ਨਹੀਂ। ਜਿੱਥੇ ਜਿੱਥੇ ਮੈਨੂੰ ਸੱਦਿਆ, ਦੂਸਰੇ ਹਲਕਿਆਂ ਦੇ ਵਿੱਚ ਵੀ ਮਦਦ ਲਈ ਇਹਦੀ ਟੀਮ ਨੇ, ਪ੍ਰਧਾਨ ਸਾਹਿਬ ਦੀ ਔਰ ਪ੍ਰਧਾਨ ਦੇ ਆਪ ਦੇ ਫੋਨ ਆਉਂਦੇ ਰਹੇ, ਅਸੀਂ ਉੱਥੇ ਪੂਰੀ ਮਦਦ ਕਰਦੇ ਰਹੇ। ਕਦੀ ਇਹ ਚਾਹਿਆ ਵੀ ਨਹੀਂ ਵੀ ਕੋਈ ਨੰਬਰਬਾਜ਼ੀ, ਕੋਈ ਆਪਣੀ ਫੋਟੋ, ਕੋਈ ਇਹ ਤੇ ਕੋਈ ਉਹ, ਕਦੀ ਇਹੋ ਜਿਹੀ ਮਨ 'ਚ ਸੋਚ ਹੀ ਨਹੀਂ ਰਹੀ। ਸਿਰਫ ਇੱਕੋ ਹੀ ਸੋਚ ਸੀ ਵੀ ਕਿਸ ਤਰੀਕੇ ਪਾਰਟੀ ਔਰ ਉਹਦਾ ਕੈਂਡੀਡੇਟ ਜਿਤਾਉਣਾ ਹੈ।
ਤੁਸੀਂ ਕਿਵੇਂ ਦੇਖਦੇ ਹੋ, ਇਹ ਅਸੀਂ ਕਾਫੀ ਘੋਖ ਰਹੇ ਹਾਂ, ਜਿਵੇਂ ਫਰੀਦਕੋਟ ਸੀਟ ਲਾ ਲਓ, ਜਿਵੇਂ ਖਡੂਰ ਸਾਹਿਬ ਸੀਟ ਲਾ ਲਓ, ਸਿੱਖ ਵੋਟਰਾਂ ਦਾ ਪ੍ਰਭਾਵ ਜਿਹੜਾ ਆਜ਼ਾਦ ਉਮੀਦਵਾਰਾਂ ਵਾਲੇ ਪਾਸੇ ਨੂੰ ਚਲਿਆ ਗਿਆ, ਹਿੰਦੂ ਵੋਟਰ ਦਾ ਪ੍ਰਭਾਵ ਜਿਹੜਾ ਉਹ ਬੀਜੇਪੀ ਦੇ ਪ੍ਰਭਾਵ ਹੇਠ ਆ ਗਈ।
ਜੀ।
ਕਾਂਗਰਸ ਨੂੰ ਕਿੱਥੇ ਖੜੀ ਦੇਖਦੇ ਹੋ ਤੁਸੀਂ?
ਇਹੀ ਚੀਜ਼ ਕਿਤੇ ਇੰਟਰੋਸਪੈਕਟ ਕਰਨ ਵਾਲੀ ਹੈ, ਕਿਤੇ ਬੈਠ ਕੇ ਡਿਸਕਸ ਕਰਨ ਵਾਲੀ ਹੈ ਵੀ ਇਹਨਾਂ ਚੀਜ਼ਾਂ ਨੂੰ, ਜਿਹੜੀ ਚੀਜ਼ ਇਹ ਇੱਕ ਤੁਹਾਡੇ ਸਾਹਮਣੇ ਆ ਗਿਆ ਧਾਰਮਿਕ ਕੱਟੜਤਾ ਤੇ ਉਹਦੇ ਹਿਸਾਬ ਨਾਲ ਵੋਟਰ ਪੋਲਰਾਈਜ਼ ਹੋ ਰਿਹਾ, ਉਹਦੇ ਹਿਸਾਬ ਨਾਲ ਜਿਹੜੀ, ਕਿਉਂਕਿ ਕਾਂਗਰਸ ਤਾਂ ਹਮੇਸ਼ਾ ਸੈਕੂਲਰ ਰੂਟ ਲੈਂਦੀ ਹੈ, ਤੇ ਉਹਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਤਾਂ ਕਿ ਉਹ ਜਿਹੜੇ ਦੋਨੋਂ ਸਾਡੇ ਕਮਿਊਨਿਟੀਜ਼ ਨੇ ਸਾਡੇ ਨਾਲ ਥੋੜੀ ਜੀ ਆਪਣੀ ਨੇੜਤਾ ਮਹਿਸੂਸ ਕਰਨ ਤੇ ਵਾਪਿਸ ਆਉਣ। ਇਹ ਸੋਚਣ ਵਾਲੀ ਗੱਲ ਆ, ਬੈਠ ਕੇ ਡਿਸਕਸ ਕਰਨ ਵਾਲੀ ਗੱਲ ਆ। ਹਲੇ ਸਾਡੇ ਲੀਡਰ ਦੀ ਇਹਦੇ ਤੇ ਆਪਣਾ ਆਪਣਾ ਓਪੀਨੀਅਨ ਹੋਏਗਾ, ਉਸ ਓਪੀਨੀਅਨ ਦੇ ਮੁਤਾਬਕ।
ਕਿਉਂਕਿ ਕਾਂਗਰਸ ਦੇ ਬਹੁਤ ਵੱਡੇ ਇਲਜ਼ਾਮ ਤੁਹਾਡੇ ਹੀ ਸਾਬਕਾ ਪ੍ਰਧਾਨ ਸੁਨੀਲ ਜਾਖੜ ਲਾ ਕੇ ਗਏ ਆ। ਉਹ ਕਹਿੰਦੇ ਕਿ ਪੰਜਾਬ ਦੀ ਕਾਂਗਰਸ ਜਿਹੜੀ ਆ, ਉਹ ਹਿੰਦੂ ਨੂੰ ਪਿੱਛੇ ਸੁੱਟ ਰਹੀ ਆ। ਪੰਜਾਬ ਦੇ ਵਿੱਚ ਹਿੰਦੂਆਂ ਨੂੰ ਉਸ ਤਰੀਕੇ ਦੇ ਨਾਲ ਕਹਿੰਦੇ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ ਕਾਂਗਰਸ ਦੇ ਅੰਦਰ।
ਜਿਸ ਸਾਰੇ ਮੁਲਕ 'ਚ ਜਿਹੜੀ ਕਮਿਊਨਿਟੀ ਮੈਜੋਰਿਟੀ 'ਚ ਹੈ ਨਾ, ਉਹ ਪੰਜਾਬ 'ਚ ਮਾਈਨੋਰਿਟੀ 'ਚ ਹੈ। ਤੇ ਮੈਂ ਕਹਾਂ ਵੀ ਇੱਥੇ ਹਿੰਦੂ ਚੀਫ ਮਿਨਿਸਟਰ ਹੋਣਾ ਚਾਹੀਦਾ ਜੀ, ਉਹ ਹੋਣਾ ਚਾਹੀਦਾ, ਇਹ ਵੀ ਗੱਲ ਬੜੀ ਵੱਡੀ ਹੋਏਗੀ, ਇਹ ਹੋਣੀ ਨਹੀਂ ਚਾਹੀਦੀ। ਪਰ ਹਾਂ, ਪ੍ਰੋਪਰ ਰਿਪਰੈਜ਼ੈਂਟੇਸ਼ਨ ਤਾਂ ਦੋਸਤ ਚਾਹੀਦੀ ਹੈ।
ਚਾਹੀਦੀ ਹੈ।
ਉਹਦੇ ਹਿਸਾਬ ਨਾਲ ਜਦੋਂ ਕਮਿਊਨਿਟੀ ਲੀਡਰ ਅੱਗੇ ਅੱਗੇ ਨਿਕਲਣਗੇ, ਉਹ ਜਿਹੜੀਆਂ ਉਸ ਕਮਿਊਨਿਟੀ ਦੀਆਂ ਭਾਵਨਾਵਾਂ ਉਹਨੂੰ ਵੀ ਅੱਗੇ ਲੈ ਕੇ ਜਾਣਗੇ, ਤੇ ਉਹਦੇ ਹਿਸਾਬ ਨਾਲ ਕਾਂਗਰਸ ਪਾਰਟੀ ਨੂੰ ਕੀ ਕਰਨਾ ਚਾਹੀਦਾ, ਉਸ ਹਿਸਾਬ ਨਾਲ ਸਟ੍ਰੈਟਜੀ ਔਰ ਪਾਲਿਸੀਜ਼ ਵੀ ਬਣਨਗੀਆਂ। ਅਗਰ ਤੁਸੀਂ ਉਹਨਾਂ ਨਾਲ ਵਕਫਾ ਹੀ ਕ੍ਰੀਏਟ ਕਰਦੇ ਜਾਓਗੇ ਤੇ ਉਹ ਜਿਹੜਾ ਗੈਪ ਹੈ ਉਹ ਇਸ ਤਰੀਕੇ ਦੇ ਰਿਜ਼ਲਟ ਚ ਆਏਗਾ ਜਿਵੇਂ ਹੁਣ ਆਇਆ ਰਿਜ਼ਲਟ।
ਲੱਗਦਾ ਨਹੀਂ ਕਿ ਪੰਜਾਬ ਦੇ ਅੰਦਰ ਜਿਹੜੀ ਪੰਜਾਬ ਕਾਂਗਰਸ ਹੈ, ਉਹਦੇ ਤੇ ਜੱਟ ਲੀਡਰਸ਼ਿਪ ਜ਼ਿਆਦਾ ਭਾਰੀ ਹੈ? ਜੇ ਦਲਿਤ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਸਿਰਫ ਚਰਨਜੀਤ ਸਿੰਘ ਚੰਨੀ ਹੈ। ਜੇ ਹਿੰਦੂ ਲੀਡਰਸ਼ਿਪ ਦੀ ਗੱਲ ਕਰੀਏ ਤਾਂ bharat bhushan ashu ਤੇ ਵਿਜੇਂਦਰ ਸਿੰਗਲਾ ਦਾ ਨਾਮ ਆਉਂਦਾ, ਹੋਰ ਤਾਂ ਕੋਈ ਦਿਖ ਹੀ ਨਹੀਂ ਰਿਹਾ।
ਨਹੀਂ ਨਹੀਂ ਭਾਜੀ, ਲੀਡਰਸ਼ਿਪ ਬੜੀ ਹੈ। ਚਰਨਜੀਤ ਸਿੰਘ ਚੰਨੀ ਹੁਣਾਂ ਨੇ ਆਪਣੇ ਆਪ ਨੂੰ ਸਟੈਬਲਿਸ਼ ਕਰ ਲਿਆ ਜਦੋਂ ਪਾਰਟੀ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ। ਇੱਕ ਰੁਤਬੇ ਚ ਆ ਕੇ ਉਹਨੇ ਆਪਣੇ ਆਪ ਨੂੰ ਦਲਿਤ ਲੀਡਰ ਨਹੀਂ, ਉਸ ਤੋਂ ਪਹਿਲਾਂ ਬੜੇ ਦਲਿਤ ਲੀਡਰ ਸੀ ਸਾਡੇ ਕੋਲ, ਡਾਕਟਰ ਰਾਜਕੁਮਾਰ ਵੇਰਕਾ ਵਰਗੇ, ਡਾਕਟਰ ਚਾਬੇਵਾਲ, ਇਹ ਵੀ ਵਿੱਚੋਂ ਹੀ ਗਏ ਨੇ ਸਾਡੇ ਸੀਗੇ, ਪਰ ਉਹਨਾਂ ਨੇ ਆਪਣੇ ਆਪ ਨੂੰ ਆਪਣਾ ਕੱਦ ਬਣਾਇਆ ਔਰ ਉਹਨਾਂ ਦੀ ਕਮਿਊਨਿਟੀ ਨੇ ਉਹਨਾਂ ਨੂੰ ਬਿਲਕੁਲ ਆਪਣਾ ਲੀਡਰ ਮੰਨਿਆ। ਇਸੇ ਤਰੀਕੇ ਦੂਸਰੀਆਂ ਕਮਿਊਨਿਟੀਆਂ 'ਚ ਜੇ ਤੁਸੀਂ ਹਿੰਦੂ ਕਮਿਊਨਿਟੀ ਦੀ ਗੱਲ ਕਰਦੇ ਹੋ, ਮੈਂ ਤੇ ਵਿਜੇ ਭਾਈ ਸਾਹਿਬ, ਉਹਦੇ ਨਾਲ ਸਾਡੇ ਕੋਲ ਰਾਣਾ ਕੇਪੀ ਜੀ ਨੇ, ਬੜੇ ਸੀਨੀਅਰ ਨੇ, ਓਪੀ ਸੋਨੀ ਜੀ ਨੇ, ਬੜੇ ਉਹ ਵੀ ਸੀਨੀਅਰ ਨੇ, ਹਾਂ, ਡਿਪਟੀ ਸੀਐਮ ਰਹੇ ਨੇ, ਬ੍ਰਹਮ ਅੰਕਲ ਨੇ, ਬ੍ਰਹਮ ਮਹਿੰਦਰਾ ਜੀ, ਬੜੇ ਸੀਨੀਅਰ ਲੀਡਰਸ ਨੇ।
ਡਿਪਟੀ ਸੀਐਮ ਰਹਿ ਚੁੱਕੇ।
ਤੁਸੀਂ ਉਹਨਾਂ ਤੇ ਜ਼ਿੰਮੇਵਾਰੀ ਪਾਓ, ਉਹਨਾਂ ਨੂੰ ਕਹੋ ਵੀ ਕਿਸ ਤਰੀਕੇ ਦੀ ਇਹ ਰਿਜ਼ਲਟ ਆਇਆ ਤੇ ਅਸੀਂ ਕਿਸ ਤਰੀਕੇ ਬੈਠ ਕੇ ਡਿਸਕਸ਼ਨ ਤਾਂ ਹੋਏ। ਅਗਰ ਪ੍ਰਧਾਨਾਂ ਨਾਲ ਡਿਸਕਸ਼ਨ ਕਰਕੇ ਫੀਡਬੈਕ ਥੱਲੇ ਦੀ ਅੱਜ ਪ੍ਰਧਾਨ ਸਾਹਿਬ ਲੈ ਰਹੇ ਨੇ, ਤੇ ਉਹਦੇ ਹਿਸਾਬ ਨਾਲ ਫਿਰ ਸੀਨੀਅਰ ਲੀਡਰਸ਼ਿਪ ਨਾਲ ਵੀ ਡਿਸਕਸ ਕਰ ਲੈਣ।
ਅੱਜ ਤਕਰੀਬਨ 15 ਦਿਨ ਹੋ ਚੁੱਕੇ ਆ, ਕੋਈ ਪਾਰਟੀ ਨੇ ਮੀਟਿੰਗ ਜਾਂ ਕੋਈ ਹੋਰ ਇਹੋ ਜਿਹੀ ਮੰਥਨ ਤੇ ਕੋਈ ਗੱਲਬਾਤ ਨਹੀਂ ਕਰਨ ਦੀ ਕੋਸ਼ਿਸ਼ ਕੀਤੀ।
ਸੁਖੀ ਭਾਈ, ਸਾਨੂੰ ਟਾਈਮ ਵੀ ਦੇਣਾ ਚਾਹੀਦਾ ਹੈ। ਹਲੇ ਉਹਨਾਂ ਦਾ ਥੋੜਾ ਜਿਹਾ ਇਹ ਚੱਲਦਾ ਪਿਆ ਹਨੀਮੂਨ ਪੀਰੀਅਡ ਹੈ, ਜਿੱਤੇ ਨੇ ਇਲੈਕਸ਼ਨ, ਧੰਨਵਾਦ ਦੌਰੇ ਚੱਲਦੇ ਪਏ ਨੇ, ਉੱਤੋਂ ਦੀ ਬਾਈ ਇਲੈਕਸ਼ਨ ਦੀ ਜ਼ਿੰਮੇਵਾਰੀ ਆ ਗਈ, ਸਾਨੂੰ ਥੋੜਾ ਟਾਈਮ ਦੇਣਾ ਚਾਹੀਦਾ।
ਬਾਈ ਇਲੈਕਸ਼ਨ
ਪਰ ਹਾਂ, ਇਸ਼ੂ ਬੜੇ ਰੈਲੇਵੈਂਟ ਖੜੇ ਆ ਬਾਈ, ਕੱਲੀ ਇਸ ਪਰਫਾਰਮੈਂਸ ਨਾਲ ਅਸੀਂ 27 ਨਹੀਂ ਜਿੱਤ ਸਕਦੇ, ਇਹ ਬੜਾ ਕਲੀਅਰ ਹੈ।
ਕਿਉਂਕਿ 68 69 ਸੀਟਾਂ ਨੇ ਪੰਜਾਬ ਦੀ ਮਾਲਵੇ ਸੀਟ ਦੀਆਂ, ਇੱਥੇ ਸਿਰਫ 18 ਹੀ ਜਿੱਤੀਆਂ ਨੇ ਕਾਂਗਰਸ ਨੇ।
ਹੈ ਹੀ ਨਹੀਂ ਸਰ। ਤੁਸੀਂ ਦੇਖੋ, ਸੰਗਰੂਰ, ਮਾਨਸਾ, ਬਠਿੰਡਾ, ਬਰਨਾਲਾ, ਮੁਕਤਸਰ, ਫਰੀਦਕੋਟ, ਮੋਗਾ, ਤੁਸੀਂ ਕਿੱਥੇ ਖੜੇ ਹੋ?
ਤੁਸੀਂ ਸਾਰਿਆਂ ਤੇ ਹੀ ਦੇਖ ਲਓ, ਮੇਰਾ ਖਿਆਲ ਨਹੀਂ ਤੀਜੇ ਚੌਥੇ ਨੰਬਰ ਤੋਂ ਉੱਤੇ ਹੋਵੋਗੇ। ਇਹਨਾਂ ਸਾਰੇ ਡਿਸਟ੍ਰਿਕਟਾਂ 'ਚ ਚਲੇ ਜਾਓ। ਜਦੋਂ ਤੁਸੀਂ ਐਡੇ ਡਿਸਟ੍ਰਿਕਟ ਖਾਲੀ ਕਰ ਲਏ ਔਰ ਪ੍ਰਧਾਨ ਸਾਹਿਬ ਦਾ ਆਪ ਦਾ ਡਿਸਟ੍ਰਿਕਟ ਹੈ ਸਾਹਿਬ ਮੁਕਤਸਰ, ਆਪਾਂ ਕਿਸੇ ਵੱਲ ਉਂਗਲ ਚੱਕੀਏ ਉਦੋਂ ਪਹਿਲਾਂ ਪੜਚੋਲ ਕਿਉਂ ਨਾ ਕਰੀਏ?
ਇਹ ਡਿਸਪਲਿਨ ਦੀ ਵੀ ਬਹੁਤ ਘਾਟ ਹੈ। ਆਪਾਂ ਦੇਖਿਆ ਕਿ ਗਾਂਧੀ ਸਾਹਿਬ ਦੀ ਵਾਰੀ ਇੱਕ ਆਡੀਓ ਬਾਹਰ ਆ ਜਾਂਦੀ ਹੈ ਲਾਲ ਸਿੰਘ ਹੋਰਾਂ ਦੀ, ਉਹ ਕਹਿੰਦੇ ਜੀ ਇਹਨਾਂ ਨੂੰ ਵੋਟ ਨਹੀਂ ਪਾਉਣੀ। ਉਧਰ ਸੁਖਪਾਲ ਸਿੰਘ ਖਹਿਰਾ ਦੇ ਅਗੇਂਸਟ ਬੜਾ ਕੁਝ ਚੱਲਿਆ ਕਾਂਗਰਸ ਦੇ ਅੰਦਰ ਹੀ। ਇਹ ਕਾਂਗਰਸ ਹੀ ਕਾਂਗਰਸ ਨੂੰ ਜਿਹੜੀ ਹਰਾਉਣ ਲੱਗ ਜਾਂਦੀ ਆ, ਇਹਨੂੰ 22 ਦੇ ਵਿੱਚ ਵੀ ਦੇਖਿਆ, 24 ਦੇ ਵਿੱਚ ਵੀ ਦੇਖਿਆ, ਇਹ ਕਿਵੇਂ ਠੀਕ ਹੋਊ?
ਬੜਾ ਮੰਦਭਾਗਾ ਸਾਹਿਬ, ਇਹ ਸਭ ਤੋਂ ਵੱਡਾ ਰੀਜ਼ਨ ਹੈ ਜਿਹੜਾ ਡਿਸਕਸ ਕਰਨ ਦੀ ਲੋੜ ਆ। ਔਰ ਜਿਹੜੇ ਬੰਦੇ ਇਹੋ ਜਿਹੀ ਗੱਲ ਕਰਦੇ ਆ, ਉਹਨਾਂ ਦੇ ਖਿਲਾਫ ਕੀ ਐਕਸ਼ਨ ਹੋਣਾ ਚਾਹੀਦਾ? ਚਾਹੇ ਮੇਰੇ ਬੜੇ ਸੀਨੀਅਰ ਹੈ, ਮੈਂ ਤਾਂ ਉਹਨਾਂ ਨੇ ਹੀ ਕਿਤੇ ਨਾ ਕਿਤੇ ਜਦੋਂ ਸਾਨੂੰ ਕੌਂਸਲਰ ਦੀਆਂ ਟਿਕਟਾਂ ਦੇਣੀਆਂ ਹੁੰਦੀਆਂ ਸੀ, ਸਰਦਾਰ ਲਾਲ ਸਿੰਘ ਜੀ ਲੁਧਿਆਣੇ ਦੇ ਇੰਚਾਰਜ ਰਹਿੰਦੇ ਹੁੰਦੇ ਸੀਗੇ। ਪਰ ਆਹ ਗੱਲ ਅਗਰ ਉਹ ਆਡੀਓ 'ਚ ਕੋਈ ਸੱਚਾਈ ਹੈ ਤਾਂ ਦੇਖਣ ਵਾਲੀ ਗੱਲ ਹੈ ਭਾਈ, ਇਹ ਬੜੀ ਸੀਰੀਅਸ ਹੈ। ਸੁਖਪਾਲ ਸਿੰਘ ਖਹਿਰਾ ਜੀ ਤਾਂ ਆਪ ਦਾ ਕੱਦ ਰਿਹਾ, ਉਹਨਾਂ ਨੇ ਜਾ ਕੇ ਹਿੰਮਤ ਕਰਕੇ ਉਹ ਸੀਐਮ ਸਾਹਿਬ ਦੀ ਗੜ੍ਹ ਦੇ ਵਿੱਚ ਲੜਾਈ ਲੜੀ ਹੈ ਤੇ ਲੜਾਈ ਲੜ ਲਈ ਤੇ ਰਿਜ਼ਲਟ ਕੀ ਹੈ ਸਾਹਿਬ?
ਮੁੱਖ ਮੰਤਰੀ ਦੇ ਖਿਲਾਫ।
ਉੱਥੇ ਦੀ ਲੀਡਰਸ਼ਿਪ ਦਾ ਕੀ ਕਸੂਰ? ਉਹਨਾਂ ਨੂੰ ਦਬਕੇ ਮਾਰ ਕੇ ਤਾਂ ਬੁਲਾ ਲਿਆ ਜਾਂਦਾ। ਸਾਰੇ ਦੇ ਸਾਰਾ ਮਾਲਵਾ ਖਾਲੀ ਕਰਕੇ ਇੱਕ ਸੀਟ ਤੇ ਬੁਲਾ ਲਿਆ ਤੁਸੀਂ, ਤੇ ਜਿਹੜਾ ਰਹਿੰਦਾ ਖੁੰਦਾ ਸੀ ਉਹਨਾਂ ਨੂੰ ਵਿਜੇਂਦਰ ਉਹਨਾਂ ਨੇ ਬੁਲਾ ਲਿਆ, ਤਾਂ ਇਹ ਟਿਕਟ ਵੰਡ ਕਿਉਂ ਨਾ ਸਹੀ ਹੋਈ? ਫਿਰ ਤੁਸੀਂ ਲੜਦੇ ਹੀ ਭਾਈ ਉੱਥੇ ਉੱਥੇ ਜਿੱਥੇ ਜਿੱਥੇ ਦੀ ਲੀਡਰਸ਼ਿਪ ਤੁਹਾਨੂੰ ਚੰਗੀ ਲੱਗਦੀ ਸੀਗੀ।
ਕਿਹੜੀ ਕਿਹੜੀਆਂ ਟਿਕਟਾਂ ਦੀ?